ਦਰਸ਼ਕੋ, ਬ੍ਰੇਕ ਤੋਂ ਬਾਅਦ ਤੁਹਾਡਾ ਸਵਾਗਤ ਹੈ ਜੀ। ਡਾਕਟਰ ਸਾਹਿਬ, ਸਾਡੇ ਕੋਲ ਪਹਿਲੀ ਈਮੇਲ ਆਈ ਹੈ ਕੈਨੇਡਾ ਤੋਂ ਵੀਰ ਸ਼ਰਨਜੀਤ ਸਿੰਘ ਜੀ ਦੀ। ਇਹ ਲਿਖਦੇ ਹਨ, Dr.Amarjit Singh ਜੀ ਤੇ ਬੀਬੀ ਨੀਲਮ ਕੌਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਜਿਵੇਂ ਕਿ ਸਭ ਜਾਣਦੇ ਹਨ ਕਿ ਰਣਜੀਤ ਸਿੰਘ ਢੱਡਰੀਆਂ ਵਾਲੇ ਤੇ ਧੁੰਮੇ ਨੇ ਹਮਲਾ ਕਰਵਾਇਆ ਹੈ, ਪਰ ਸ਼ਾਇਦ ਬਹੁਤ ਸਾਰੇ ਲੋਕ ਇਹ ਨਾ ਜਾਣਦੇ ਹੋਣ ਕਿ ਇਸ ਪਿੱਛੇ ਸਿੱਧਾ ਬਾਦਲ ਦਾ ਹੱਥ ਹੈ ਤੇ ਬਾਦਲ ਨੇ ਇਹ ਸਭ ਬੀਜੇਪੀ ਐਂਡ ਆਰਐਸਐਸ ਦੇ ਕਹਿਣ ਤੇ ਕੀਤਾ ਹੈ, ਜਿਸ ਦਾ ਮਕਸਦ ਢੱਡਰੀਆਂ ਵਾਲਿਆਂ ਨੂੰ ਕਤਲ ਕਰਨਾ ਸੀ। ਪਰ ਜਾਕੋ ਰਾਖੇ ਸਾਈਆਂ ਮਾਰ ਸਕੇ ਨਾ ਕੋਏ, ਇਹ ਦਮਦਮੀ ਟਕਸਾਲ ਨੂੰ ਬਦਨਾਮ ਕਰਨ ਦੀ ਕਰਤੂਤ ਹੈ ਤੇ ਹੁਣ 2-4 ਬੰਦੇ ਪੇਸ਼ ਕਰਵਾ ਕੇ ਅਤੇ ਪੁੱਠੇ ਸਿੱਧੇ ਬਿਆਨ ਦਰਜ ਕਰਵਾ ਕੇ ਜ਼ਮਾਨਤਾਂ ਲੈ ਲੈਣਗੇ ਤੇ ਕੇਸ ਆਪ ਹੀ ਰਫਾ ਦਫਾ ਹੋ ਜਾਊ, ਫਿਰ ਲੋਕ ਵੀ ਥੋੜੀ ਦੇਰ ਬਾਅਦ ਭੁੱਲ ਜਾਣਗੇ। ਪਰ ਢੱਡਰੀਆਂ ਵਾਲਿਆਂ ਦੇ ਬਚਨ ਨਾਲ ਸੱਪ ਦੇ ਮੂੰਹ ਕੋਹੜ ਕਿਰਲੀ ਵਾਲਾ ਕੰਮ ਹੋਇਆ ਤੇ ਬਾਦਲ ਨੂੰ ਹੱਥਾਂ ਪੈਰਾਂ ਦੀ ਪੈ ਗਈ। ਫਿਰ ਘਬਰਾਹਟ ਵਿੱਚ ਜਾ ਕੇ ਢੱਡਰੀਆਂ ਵਾਲਿਆਂ ਨਾਲ ਮੁਲਾਕਾਤ ਵੀ ਕੀਤੀ ਤਾਂ ਕਿ ਕਿਤੇ ਕਹਾਣੀ ਪੁੱਠੀ ਨਾ ਪੈ ਜਾਵੇ ਤੇ ਲੋਕ ਇਹਨਾਂ ਦੀ ਸਰਕਾਰ ਖਿਲਾਫ ਸੜਕਾਂ ਤੇ ਨਾ ਆ ਜਾਣ। ਜੇ ਪਲਾਨ ਸਕਸੈਸਫੁਲ ਹੁੰਦਾ ਤੇ ਢੱਡਰੀਆਂ ਵਾਲਿਆਂ ਦੀ ਮੌਤ ਨਾਲ ਪੂਰੇ ਪੰਜਾਬ ਵਿੱਚ ਦੰਗੇ ਹੋ ਜਾਣੇ ਸਨ ਤੇ ਸਿੱਖਾਂ ਨੇ ਆਪਸ ਵਿੱਚ ਲੜ ਲੜ ਕੇ ਮਰਨਾ ਸੀ। ਇਹ ਹਮਲਾ ਠੀਕ 6 ਜੂਨ ਤੋਂ ਪਹਿਲੇ ਇਸ ਕਰਕੇ ਕਰਵਾਇਆ ਗਿਆ ਤਾਂ ਕਿ ਸਿੱਖ 1984 ਦਾ ਘੱਲੂਘਾਰਾ ਦਿਵਸ ਨਾ ਮਨਾਉਣ, ਜਿਵੇਂ ਕਿ ਭਾਰਤੀ ਸਰਕਾਰ ਹਰ ਸਾਲ 6 ਜੂਨ ਦੇ ਲਾਗੇ ਲੋਕਾਂ ਨੂੰ ਡਿਸਟਰੈਕਟ ਕਰਨ ਲਈ ਕੋਈ ਨਾ ਕੋਈ ਮਸਲਾ ਜ਼ਰੂਰ ਖੜਾ ਕਰ ਦਿੰਦੀ ਹੈ। ਇਸ ਵਾਰੀ ਇਹਨਾਂ ਦਾ ਮਾਸਟਰ ਪਲਾਨ ਢੱਡਰੀਆਂ ਵਾਲਾ ਸੀ। ਦੂਜੇ ਪਾਸੇ ਪੰਜਾਬ ਵਿੱਚ ਵੋਟਾਂ ਵੀ ਨੇੜੇ ਹਨ ਅਤੇ ਅਕਾਲੀਆਂ ਨੂੰ ਅੰਦਰੋਂ ਪਤਾ ਹੈ ਕਿ ਉਹ ਜਿੱਤਣਗੇ ਨਹੀਂ, ਇਸ ਕਰਕੇ ਪੰਜਾਬ ਦਾ ਮਾਹੌਲ ਖਰਾਬ ਕਰਕੇ ਥੋੜੇ ਚਿਰ ਲਈ ਰਾਸ਼ਟਰਪਤੀ ਰਾਜ ਵੀ ਲਗਵਾ ਸਕਦੇ ਸਨ ਜਾਂ ਫਿਰ ਦੰਗੇ ਕਰਵਾ ਕੇ ਆਰਮੀ ਲਾਉਣ ਦੀ ਕੋਸ਼ਿਸ਼ ਵੀ ਕਰਨਗੇ। ਜੇ ਇਸ ਵਾਰੀ ਭਾਰਤ ਸਰਕਾਰ ਨੇ ਰਾਸ਼ਟਰਪਤੀ ਰਾਜ ਜਾਂ ਫੌਜ ਲਾਉਣ ਦੀ ਕੋਸ਼ਿਸ਼ ਕੀਤੀ ਤੇ ਲੋਕ ਕਦੇ ਵੀ ਬਰਦਾਸ਼ਤ ਨਹੀਂ ਕਰਨਗੇ, ਕਿਉਂਕਿ ਪੰਜਾਬ ਦੇ ਲੋਕ ਇੰਨੇ ਅੱਕ ਚੁੱਕੇ ਹਨ ਕਿ ਬਾਅਦ ਵਿੱਚ ਸੰਭਾਲੇ ਨਹੀਂ ਜਾਣਗੇ। ਪੁਆਇੰਟਸ ਟੂ ਨੋਟ: ਪਹਿਲਾ, ਧੁੰਮਾ ਮਨ ਮਰਜ਼ੀ ਨਾਲ ਟਕਸਾਲ ਦਾ ਮੁਖੀ ਕਿਵੇਂ ਬਣ ਗਿਆ? ਸਿੱਖਾਂ ਨੇ ਤਾਂ ਨਹੀਂ ਬਣਾਇਆ। ਦੂਜਾ, ਬਿਨਾਂ ਸਰਕਾਰੀ ਸਪੋਰਟ ਤੋਂ ਹਮਲਾਵਰ 4 ਘੰਟੇ ਸ਼ਰੇਆਮ ਕਿਵੇਂ ਢੱਡਰੀਆਂ ਵਾਲਿਆਂ ਤੇ ਹਮਲਾ ਕਰ ਸਕਦੇ ਸਨ? ਤੀਸਰਾ, ਧੁੰਮੇ ਦੇ ਬੰਦੇ ਇੰਨੇ ਦਲੇਰ ਕਿਵੇਂ ਹੋ ਗਏ ਕਿ ਸ਼ਰੇਆਮ ਕਾਰ ਸੇਵਾ ਤੇ ਟਕਸਾਲ ਦੀਆਂ ਗੱਡੀਆਂ ਲੈ ਕੇ ਚਲੇ ਗਏ? ਚੌਥਾ, ਧੁੰਮਾ 3-4 ਦਿਨ ਬਾਅਦ ਬੋਲਿਆ ਕਿਉਂ ਨਹੀਂ? ਕਿਸ ਨਾਲ ਸਲਾਹ ਕਰਦਾ ਪਿਆ ਸੀ? ਪੰਜਵਾਂ, ਬਾਦਲ ਨੇ ਤੁਰੰਤ ਢੱਡਰੀਆਂ ਵਾਲਿਆਂ ਨਾਲ ਮੁਲਾਕਾਤ ਕਿਉਂ ਕੀਤੀ, ਭਾਵੇਂ ਕਿ ਉਹ ਡੀਜੀਪੀ, ਆਈਜੀ ਜਾਂ ਕਿਸੇ ਹੋਰ ਵੀ ਦੁੱਕੀ ਤਿੱਕੀ ਅਕਾਲੀ ਮੰਤਰੀ ਨੂੰ ਭੇਜ ਸਕਦਾ ਸੀ? ਛੇਵਾਂ, ਸ਼ਬੀਲ ਦਾ ਸਹਾਰਾ ਹੀ ਕਿਉਂ ਲਿਆ ਗਿਆ, ਭਾਵੇਂ ਕਿ ਗੱਡੀਆਂ ਨੂੰ ਕਿਸੇ ਹੋਰ ਬਹਾਨੇ ਵੀ ਰੋਕਿਆ ਜਾ ਸਕਦਾ ਸੀ? ਸੱਤਵਾਂ, ਧੁੰਮੇ ਨੂੰ ਜੁੱਤੀਆਂ ਮਾਰ ਕੇ ਟਕਸਾਲ ਤੋਂ ਬਾਹਰ ਕੱਢਣਾ ਚਾਹੀਦਾ ਹੈ। ਇਹ ਆਪਣੀ ਮਰਜ਼ੀ ਤੇ ਸਰਕਾਰੀ ਸਪੋਰਟ ਨਾਲ ਭਿੰਡਰਾਂ ਵਾਲਿਆਂ ਸੰਤਾਂ ਦੀ ਜਗ੍ਹਾ ਕਿਵੇਂ ਲੈ ਸਕਦਾ ਹੈ? ਜੀ ਡਾਕਟਰ ਸਾਹਿਬ।
ਵੀਰ ਸ਼ਰਨਜੀਤ ਸਿੰਘ ਜੀ ਦਾ ਬਹੁਤ ਬਹੁਤ ਸ਼ੁਕਰੀਆ, ਉਹਨਾਂ ਨੇ ਸਾਨੂੰ ਲਿਖਿਆ। ਇਹ ਵੀ ਕਾਫੀ ਦਿਨਾਂ ਦੀ ਆਈ ਹੋਈ ਲਿਖਤ ਸੀ ਉਹਨਾਂ ਦੀ। ਅਸੀਂ ਬੇਸ਼ੱਕ ਉਹਨਾਂ ਦੀ ਸਾਰੀ ਸ਼ਬਦਾਵਲੀ ਨਾਲ ਸਹਿਮਤ ਨਹੀਂ ਹੈ, ਕਿਉਂਕਿ ਸਾਡਾ ਆਪਣਾ ਇੱਕ ਵਿਚਾਰ ਦਾ ਢੰਗ ਹੈ ਔਰ ਅਸੀਂ ਇਹ ਕੋਸ਼ਿਸ਼ ਕਰਦੇ ਹਾਂ ਵੀ ਗੱਲ ਸਿਧਾਂਤ ਦੀ ਵੀ ਹੋਏ, ਲੇਕਿਨ ਜਿਹੜੀ ਹੈ ਉਸ ਦੇ ਵਿੱਚ ਇੱਕ ਸ਼ਾਇਸਤਗੀ ਹੋਏ। ਪਰ ਅਸੀਂ ਜਿਹੜੇ ਸਾਡੇ ਦਰਸ਼ਕ ਨੇ ਜਾਂ ਸਰੋਤੇ ਨੇ ਜਾਂ ਜਿਹੜੇ ਡਿਵਾਊਟ ਸਿੱਖ ਨੇ, ਉਹਨਾਂ ਦੀਆਂ ਭਾਵਨਾਵਾਂ ਨੂੰ ਵੀ ਸਮਝ ਸਕਦੇ ਹਾਂ। ਕਈ ਵਾਰ ਜਦੋਂ ਇਸ ਕਿਸਮ ਦਾ ਮਾਹੌਲ ਸਿਰਜਿਆ ਜਾਂਦਾ ਹੈ ਕਿ ਅਸੀਂ ਜਿਹੜਾ ਹੈ ਉਹ ਸਾਹਮਣੇ ਦੇਖ ਰਹੇ ਹੁੰਦੇ ਹਾਂ ਵੀ ਕੀ ਹੋਇਆ, ਜੇ ਹੋ ਜਾਂਦਾ ਕੁਛ ਅਦਰਵਾਈਜ਼ ਫਿਰ ਕੀ ਹੋਣਾ ਸੀ, ਤਾਂ ਫਿਰ ਕਈ ਵਾਰ ਜਿਹੜਾ ਕੰਟਰੋਲ ਦੇ ਵਿੱਚ ਨਹੀਂ ਹੁੰਦੀ ਜ਼ਬਾਨ।
ਜੀ ਜੀ
ਪਰ ਮੈਂ ਸਮਝਦਾ ਫਿਰ ਵੀ ਅਸੀਂ ਹੁਣੇ ਹੀ ਗੁਰੂ ਅਰਜਨ ਸਾਹਿਬ ਦੀ ਸ਼ਹੀਦੀ ਦਾ ਔਰ ਸਾਰਾ ਵਾਕਿਆ ਦਾ ਜ਼ਿਕਰ ਕਰਕੇ ਹਟੇ ਹਾਂ। ਅਸੀਂ ਸਮਝਦੇ ਹਾਂ ਵੀ ਕਿਸੇ ਵੀ ਹਾਲਤ ਦੇ ਵਿੱਚ ਇੱਕ ਦੋ ਚੀਜ਼ਾਂ ਦਾ ਸਾਨੂੰ ਧਿਆਨ ਰੱਖਣ ਦੀ ਲੋੜ ਹੈ ਕਿ ਅਸਲ ਮਾਸਟਰ ਕੌਣ ਹੈ, ਰਿੰਗ ਮਾਸਟਰ ਕੌਣ ਹੈ ਜਾਂ ਰਿੰਗ ਲੀਡਰ ਕੌਣ ਹੈ, ਜਾਂ ਅਸਲ ਜਿਹੜੀ ਹੈ ਉਹ ਸਾਜ਼ਿਸ਼ ਕਰਤਾ ਕੌਣ ਹੈ।
ਜੀ।
ਔਰ ਜੇ ਅਸੀਂ ਇਸ ਜਿਹੜਾ ਲੇਟਲੀ ਸੰਤ ਢੱਡਰੀਆਂ ਔਰ ਜਿਹੜਾ ਟਕਸਾਲ ਦੇ ਨਾਲ ਬਾਬਾ ਧੁੰਮਾ, ਇਹ ਸਾਰੇ ਨੂੰ ਦੇਖੀਏ ਤੇ ਮੈਨੂੰ ਤਾਂ, ਔਰ ਅਸੀਂ ਇਮੀਡੀਏਟਲੀ ਇਸ ਦੇ ਉੱਤੇ ਆਲਮੋਸਟ ਦੋ ਸ਼ੋਅ ਕੀਤੇ ਸੀ ਸੈਗਮੈਂਟ, ਔਰ ਮੈਨੂੰ ਤਾਂ ਬੜਾ ਕਲੀਅਰਲੀ ਪਹਿਲੇ ਦਿਨ ਤੋਂ ਹੀ ਬੜਾ ਕਲੀਅਰ ਹੈ ਕਿ ਇਸ ਦਾ ਫਾਇਦਾ ਕਿਹਨੂੰ ਹੁੰਦਾ ਹੈ ਔਰ ਕੌਣ ਇਹਨੂੰ ਮਾਸਟਰਮਾਈਂਡ ਕਰਦਾ ਔਰ ਕਿਹੜੀਆਂ ਤਾਕਤਾਂ ਨੇ। ਔਰ ਗੱਲ ਉਹ ਫਿਰ ਉੱਥੇ ਰੁਕਦੀ ਨਹੀਂ ਹੁੰਦੀ, ਕਿਉਂਕਿ ਉਹਨਾਂ ਨੇ ਪਲਾਨ 1, ਪਲਾਨ 2, ਪਲਾਨ 3 ਅਨਫੋਲਡ ਕਰਨੀ ਹੁੰਦੀ ਹੈ।
ਜੀ।
ਕਿਉਂਕਿ ਇੱਕ ਪਾਸੇ ਉਹਨਾਂ ਨੇ ਦੇਖਿਆ ਕਿ ਵੀ ਜਿਹੜਾ ਜੇ ਬਾਬਾ ਢੱਡਰੀਆਂ ਵਾਲਿਆਂ ਨੂੰ ਕੁਝ, ਹਾਲਾਂਕਿ ਇੱਕ ਸਿੰਘ ਦੀ ਮੌਤ ਹੋਈ ਹੈ ਭੁਪਿੰਦਰ ਸਿੰਘ ਦੀ, ਔਰ ਹਿਊਮਨ ਲਾਈਫ ਇਕੁਅਲੀ ਪ੍ਰੈਸ਼ੀਅਸ ਹੈ, ਕੋਈ ਵੱਡਾ ਹੋਏ ਛੋਟਾ ਹੋਏ।
ਜੀ।
ਔਰ ਹੈਰਾਨੀ ਹੈ ਇਸ ਗੱਲ ਦੀ ਕਿ ਪਹਿਲੇ 2-4 ਦਿਨ ਚ ਖਬਰਾਂ ਆਈਆਂ, ਫੜੇ ਗਏ 4 ਬੰਦੇ, ਫੜੇ 6, ਲੇਕਿਨ ਜਿਹੜੇ ਸੀ ਕਿ ਭਾਈ 35-40 ਬੰਦੇ ਇਨਵੋਲਵ ਹੋਏ, ਸਾਜ਼ਿਸ਼ ਕਰਤਾ ਕੌਣ ਹੈ, ਗੱਡੀਆਂ ਕਿਹਦੀਆਂ ਇਸਤੇਮਾਲ ਹੋਈਆਂ, ਦੂਸਰਾ ਕੀ ਹੈ। ਲੇਕਿਨ ਇਉਂ ਲੱਗਦਾ ਵੀ ਜਿਹੜੀ ਉਹ ਸਾਰੀ ਇਨਵੈਸਟੀਗੇਸ਼ਨ ਜਾਂ ਦੂਜੀ ਉੱਥੇ ਹੀ ਠੱਪ ਹੋ ਗਈ ਲੱਗਦੀ।
ਜੀ।
ਹਾਲਾਂਕਿ ਇਹਨਾਂ ਨੇ ਇੱਕ ਅੱਧਾ ਦਿਨ ਹੈੱਡਕੁਆਟਰ ਦੇ ਉੱਤੇ ਧਰਨੇ ਵੀ ਦਿੱਤੇ ਸੀ ਕਿ ਭਾਈ ਜਿਹੜਾ ਮਾਸਟਰਮਾਈਂਡ ਹੈ ਉਹਨੂੰ ਫੜੋ, ਪਰ ਹੁਣ ਕਿਸੇ ਪਾਸਿਓਂ ਵੀ ਕੋਈ ਖਬਰ ਵੀ ਨਹੀਂ ਲੱਗਦੀ ਹੈ। ਇਹਦਾ ਮਤਲਬ ਹੈ ਕਿ ਜਿਹਨੂੰ ਕਹਿੰਦੇ ਨੇ ਕਿ ਵੀ ਫਾਈਲ ਦੱਬ ਦਿੱਤੀ ਕਿ ਭਾਈ ਹੁਣ ਅਗਲੀ ਗੱਲ ਵੱਲ ਤੋਰੋ, ਇਹ ਪਾਰਟ ਜਿਹੜਾ ਉਹ ਹੋ ਗਿਆ।
ਜੀ।
ਸੋ ਕੁੱਲ ਮਿਲਾ ਕੇ ਅਸੀਂ ਸਮਝਦੇ ਹਾਂ ਵੀ ਹੁਣ ਉਹਦਾ ਉਹਨਾਂ ਨੇ ਦੇਖਿਆ ਏਜੰਸੀਆਂ ਨੇ ਵੀ ਜਾਂ ਦੂਜਿਆਂ ਨੇ ਵੀ, ਕੁਛ ਦਿਨ ਕੁਛ ਨਹੀਂ ਚੱਲਿਆ। ਫਿਰ ਇੱਕ ਖਬਰ 2-3 ਦਿਨ ਪਹਿਲਾਂ ਸੀ, ਕਿਸੇ ਹੋਰ ਗੁਰਦੁਆਰੇ ਦਾ ਝਗੜਾ ਹੈ, ਦੋ ਧੜੇ ਪ੍ਰਬੰਧਕਾਂ ਦੇ, ਇੱਕ ਨੇ ਚਾਰਜ ਦੂਜੇ ਨੂੰ ਦਿੱਤਾ, ਦੂਜੇ ਦੇਣਾ ਨਹੀਂ ਸੀ ਚਾਹੁੰਦੇ, ਇੱਕ ਲੈਣਾ ਚਾਹੁੰਦੇ ਸੀ, ਤੇ ਉੱਥੇ ਕੋਈ ਦਮਦਮੀ ਟਕਸਾਲ ਨਾਲ ਸੰਬੰਧਿਤ ਪ੍ਰਚਾਰਕ, ਸ਼ਾਇਦ ਸੰਦੀਪ ਸਿੰਘ ਉਹਨਾਂ ਦਾ ਨਾਂ ਸੀ, ਉਹਨਾਂ ਨੂੰ ਇੱਕ ਧੜੇ ਨੇ ਜਿਹੜਾ ਪਾਵਰ ਛੱਡਣਾ ਨਹੀਂ ਸੀ ਚਾਹੁੰਦਾ ਸੱਦ ਲਿਆ। ਝਗੜਾ ਧੜਿਆਂ ਦਾ ਸੀ, ਤੇ ਕਿਉਂਕਿ ਉਹਨਾਂ ਦੀ ਲੜਾਈ ਹੋਈ, ਕੁਦਰਤੀ ਉਹਨਾਂ ਦੇ ਪ੍ਰਚਾਰਕ ਜਿਹੜੇ ਸੀ ਉਹਨਾਂ ਤੇ ਵੀ ਅਟੈਕ ਹੋਇਆ, ਉਹਨਾਂ ਦੀ ਗੱਡੀ ਤੋੜੀ, ਔਰ ਫਿਰ ਉਹਨੂੰ ਖਬਰ ਬਣਾ ਦਿੱਤਾ ਕਿ ਢੱਡਰੀਆਂ ਵਾਲਿਆਂ ਦੇ ਸਮਰਥਕਾਂ ਨੇ ਟਕਸਾਲ ਦੇ ਪ੍ਰਚਾਰਕ ਤੇ ਕੀਤਾ ਹਮਲਾ, ਉਹਦੇ ਤੇ ਕੇਸ ਵੀ ਪਾਤਾ, ਕੋਈ ਬੰਦੇ ਵੀ ਫੜ ਲਏ, ਟੁੱਟੀ ਗੱਡੀ ਦੀਆਂ ਫੋਟੋਆਂ।
ਜੀ
ਸੋ ਮਤਲਬ ਇਹ ਹੈ ਵੀ ਜਿਨ੍ਹਾਂ ਨੇ ਇਹਨੂੰ ਇਨੀਸ਼ੀਏਟ ਕੀਤਾ ਹੁੰਦਾ ਉਹਨਾਂ ਨੂੰ ਇਹ ਲੱਗਦਾ ਨਹੀਂ ਕਿ ਵੀ ਇਹ ਕਿਵੇਂ ਚੁੱਪ ਕਰਕੇ ਬਹਿ ਗਏ। ਉਹਨਾਂ ਨੇ ਠੀਕ ਕਿਹਾ ਸ਼ਰਨਜੀਤ ਸਿੰਘ ਹੋਰਾਂ ਨੇ ਕਿ ਵੀ ਜੇ ਬਾਬਾ ਢੱਡਰੀਆਂ ਦਾ ਨੁਕਸਾਨ ਹੁੰਦਾ ਤੇ ਫਿਰ ਇੱਕ ਦੂਜੇ ਦੇ ਸਾਹਮਣੇ ਹੋ ਕੇ ਜਿਹੜਾ ਦੰਗੇ ਫਸਾਦ ਵਾਲੀ ਹਾਲਤ ਬਣ ਜਾਂਦੀ ਹੈ।
ਜੀ।
ਔਰ ਉਹਨਾਂ ਨੇ ਜਿਵੇਂ ਬਾਦਲ ਨੇ ਵੀ ਡਿਪਲੋਮੈਟਿਕਲੀ ਇੱਕ ਪਾਸੇ, ਹੁਣ ਸਰਕਾਰ ਉਹਦੀ ਹੈ, ਕੋਈ ਕਿਸੇ ਦੀ ਪੁੱਛਗਿੱਛ ਲਈ ਮਾਸਟਰਮਾਈਂਡ ਕਿਸੇ ਨੂੰ ਪੁੱਛਗਿੱਛ ਲਈ ਵੀ ਨਹੀਂ ਲਿਆ, ਜਿਹੜਾ ਹਿਰਾਸਤ ਤਾਂ ਦੂਰ ਦੀ ਗੱਲ ਹੈ, ਪਰ ਦੂਜੇ ਪਾਸੇ ਪਿਓ ਪੁੱਤਰ ਜਿਹੜੇ ਹੈ ਸੰਤ ਢੱਡਰੀਆਂ ਵਾਲੇ ਕੋਲ ਵੀ ਪਹੁੰਚ ਗਏ, ਉਧਰ ਵੀ ਉਹਨਾਂ ਨੇ ਠੰਡੇ ਰਹੋ ਬਾਬਾ ਜੀ, ਠੰਡੇ ਰਹੋ, ਅਸੀਂ ਕਰਾਂਗੇ, ਇਸ ਕਿਸਮ ਦਾ ਕੀਤਾ। ਫਿਰ ਉਹਨਾਂ ਨੇ ਜਿਹੜਾ ਕਿਹਾ ਵੀ ਟਾਈਮਿੰਗ ਜੂਨ 6 ਜੂਨ ਦੇ, ਜਦੋਂ ਜੂਨ ਦਾ ਪਹਿਲਾ ਹਫ਼ਤਾ ਆਉਂਦਾ ਉਹਦੇ ਨੇੜੇ ਤੇੜੇ ਬਿਲਕੁਲ ਠੀਕ ਹੈ ਕਿ ਉਹਨਾਂ ਨੇ, ਔਰ ਇਹਦੇ ਨਾਲ ਡਿਸਟਰੈਕਟ ਵੀ ਹੋਇਆ, ਇਹਦੇ 'ਚ ਕੋਈ ਸ਼ੱਕ ਨਹੀਂ ਹੈ ਕਿ ਮਾਹੌਲ ਬਿਲਕੁਲ ਡਿਫਰੈਂਟ ਬਣ ਜਾਂਦਾ ਹੈ।
ਜੀ
ਔਰ ਇਹਨਾਂ ਦੀ ਜੇ ਲਾਈਨ ਸੀ, ਜੇ ਕੁਝ ਹੁੰਦਾ ਫਿਰ ਰਾਸ਼ਟਰਪਤੀ ਰਾਜ, ਆਰਮੀ, ਪਰ ਉਹਨਾਂ ਦਾ ਕਹਿਣਾ ਹੈ ਕਿ ਫੌਜ ਜੇ ਆਏਗੀ ਤਾਂ ਐਤਕੀ ਲੋਕ ਬਰਦਾਸ਼ਤ ਨਹੀਂ ਕਰਨਗੇ। ਮੈਨੂੰ ਹਾਲਾਂਕਿ ਪਤਾ ਨਹੀਂ, ਮੈਂ ਸ਼ੋਰ ਨਹੀਂ ਹੈਗਾ ਵੀ ਕਿਸ ਕਿਸਮ ਦਾ ਹੋਏਗਾ। ਸੋ ਬਾਕੀ ਇਹਨਾਂ ਨੇ ਫਿਰ ਸ਼ਰਨਜੀਤ ਸਿੰਘ ਹੋਰਾਂ ਨੇ 6-7 ਸਵਾਲ ਪੁੱਛੇ ਨੇ ਕਿ ਬਾਬਾ ਧੁੰਮਾ ਕਿਵੇਂ ਮੁਖੀ ਬਣੇ, ਹਮਲਾਵਰ ਉੱਥੇ 4 ਘੰਟੇ ਰਹੇ, ਪੁਲਿਸ ਨੇ ਕਿਉਂ ਨਹੀਂ ਜਿਹੜਾ ਉਹਨਾਂ ਨੂੰ ਖਬਰ ਹੋਈ ਜਾਂ ਇੰਟਰਵੀਨ ਕੀਤਾ, ਵੀ ਐਡੇ ਦਲੇਰ ਬੰਦੇ ਕਿੱਥੋਂ ਆ ਗਏ ਕਿ ਵੀ ਉਹ ਕਾਰ ਸੇਵਾ ਦੀਆਂ ਵੀ ਉਹ ਟਕਸਾਲ ਦੀਆਂ ਵੀ ਗੱਡੀਆਂ ਲੈ ਗਏ ਜੀ, ਔਰ ਜਿਹੜੇ ਨੇ ਉਹ ਬਾਦਲ ਜਾ ਕੇ ਕਿਉਂ ਮਿਲਿਆ ਜਾਂ ਛਬੀਲ ਦਾ ਸਹਾਰਾ ਕਿਉਂ ਲਿਆ, ਔਰ ਜਿਹੜਾ ਅਖੀਰ 'ਚ ਉਹਨਾਂ ਨੇ ਜਿਹੜੀ ਸ਼ਬਦਾਵਲੀ ਕਹੀ ਉਹ ਮੈਂ ਨਹੀਂ ਦੁਹਰਾਵਾਂਗਾ।
ਜੀ।
ਸੋ ਕੁੱਲ ਮਿਲਾ ਕੇ ਅਸੀਂ ਸਮਝਦੇ ਹਾਂ ਵੀ ਇਹ ਸਾਰੇ ਦੇ ਨਾਲ ਇੱਕ ਬੜੀ ਬਹੁਤ ਮਾੜੀ ਘਟਨਾ ਹੈ, ਦੋਸ਼ੀਆਂ ਨੂੰ ਸਜ਼ਾ ਮਿਲਣੀ ਚਾਹੀਦੀ ਹੈ। ਔਰ ਇਹ ਸਾਰੇ ਚੋਂ ਛਬੀਲ ਵਰਗੀ ਸੰਸਥਾ ਦਾ ਸਹਾਰਾ ਲੈਣਾ, ਜਿਹੜੀ ਕਿ ਸਾਡੀ ਉਸ ਕਿਸਮ ਦੀ ਇੱਕ ਰਵਾਇਤ 4 ਸਦੀਆਂ ਦੀ ਹੈ, ਇਹ ਬਹੁਤ ਮਾੜੀ ਗੱਲ ਹੈ।
ਜੀ।
ਔਰ ਮੈਨੂੰ ਮਤਲਬ ਇਸ ਦਾ ਅੱਗੋਂ ਵੀ ਤੁਹਾਨੂੰ ਦੁੱਖ ਹੁੰਦਾ, ਕੋਈ ਇੰਗਲੈਂਡ ਦੇ ਵਿੱਚ ਕੋਈ ਇਹਨਾਂ ਦੀ ਮੀਟਿੰਗ ਹੋਈ ਉਹਨਾਂ ਦੇ ਸਮਰਥਕਾਂ ਦੀ, ਉਹਦੇ 'ਚ ਇੱਕ ਜ਼ਿੰਮੇਵਾਰ ਬੰਦਾ ਇਹ ਕਹਿ ਰਿਹਾ ਸਟੇਜ ਤੋਂ, ਕਿਸੇ ਟੀਵੀ ਚੈਨਲ ਨੇ ਉਹਨੂੰ ਦਿਖਾਇਆ, ਉਹਨੇ ਕਿਹਾ ਜੀ ਜੇ ਇਹ ਸਾਡਾ ਵਿਰੋਧ ਬੰਦ ਨਾ ਹੋਇਆ ਤੇ ਉੱਥੇ ਫਿਰ ਕਈ ਛਬੀਲਾਂ ਲੱਗਣਗੀਆਂ। ਹੁਣ ਤੁਸੀਂ ਇਹ ਦੇਖੋ ਕਿ ਵੀ ਇਹਨਾਂ ਨੂੰ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ 'ਚ ਸਿੱਖ ਹੋਣ ਦੇ ਨਾਤੇ ਇਹਨਾਂ ਨੂੰ ਸ਼ਰਮ ਨਹੀਂ ਆਉਂਦੀ ਹੈ ਕਿ ਭਾਈ ਤੁਸੀਂ ਕੋਈ ਵੈਰ ਪੁਗਾਉਣੇ ਨੇ, ਕੋਈ ਹੋਰ ਕਰਨਾ ਹੈ, ਪੁਗਾਓ ਜਾ ਕੇ।
ਜੀ।
ਤੁਸੀਂ ਕਿਉਂ ਇਹ ਜਿਹੜੇ ਸਾਡੇ ਕੁਝ ਬਚਿਆ ਹੋਇਆ ਹੈ, ਜਿਹਦੇ ਪ੍ਰਤੀ ਆ ਦੁਸ਼ਮਣ ਵੀ ਜਿਹੜਾ ਹੈ ਉਹ ਸਾਨੂੰ ਟ੍ਰਿਬਿਊਟ ਦਿੰਦਾ ਹੈ ਕਿ ਭਾਈ ਇਹਨਾਂ ਦਾ ਲੰਗਰ, ਇਹਨਾਂ ਦੀ ਸੇਵਾ, ਇਹ ਦੁੱਖ ਸੁੱਖ 'ਚ ਜਿਹੜਾ, ਔਰ ਤੁਸੀਂ ਉਹ ਸਾਰੇ ਨੂੰ ਘੜੀਸ ਰਹੇ ਹੋ। ਸੋ ਅਸੀਂ ਸਮਝਦੇ ਹਾਂ ਵੀ ਇਹ ਉਹੀ ਖੇਡ ਹੈ ਉਹਨਾਂ ਏਜੰਸੀਆਂ ਦੀ ਜਿਨ੍ਹਾਂ ਨੇ 20 ਸਾਲ ਸੰਤ ਭਿੰਡਰਾਂ ਵਾਲਿਆਂ ਨੂੰ ਚੜ੍ਹਦੀ ਕਲਾ 'ਚ ਹੋਣ ਦੀ ਗੱਲ ਜਾਰੀ ਰੱਖੀ, ਜਿਨ੍ਹਾਂ ਨੇ ਮੂਲ ਨਾਨਕਸ਼ਾਹੀ ਕੈਲੰਡਰ 2003 ਦਾ ਭੋਗ ਪਵਾਇਆ, ਜਿਨ੍ਹਾਂ ਨੇ ਹੁਣ ਆਪਣੇ ਉਹ ਇਕੱਠੇ ਕਰਕੇ ਜੀ ਸਿੱਖ ਰਹਿਤ ਮਰਿਆਦਾ ਬਦਲ ਦਿਓ। ਔਰ ਉਹ ਬੇਸ਼ੱਕ ਅੱਜ ਵੀ ਅਜੀਤ ਦੀ ਸੀ ਸਟੋਰੀ ਕਿ ਵੀ ਇਹ ਗੱਲ ਚੱਲੀ ਨਹੀਂ ਹੈ, ਜਥੇਦਾਰ ਅਕਾਲ ਤਖਤ ਜਿਹੜੇ ਅਦਰਵਾਈਜ਼ ਕੈਲੰਡਰ ਚੇਂਜ ਕਰਾਉਣ 'ਚ ਜਿਹੜੇ ਨੇ ਪੇਸ਼-ਪੇਸ਼ ਸੀ, ਔਰ ਹੁਣ ਉਹਨੂੰ ਵੀ ਜਥੇਦਾਰ ਗਿਆਨੀ ਗੁਰਬਚਨ ਸਿੰਘ ਨੂੰ ਵੀ ਲੱਗਦਾ ਹੈ ਕਿ ਜੀ ਇਹ ਤਾਂ ਮੇਰੇ ਤੋਂ ਸਿਰੋਪਾ ਨਹੀਂ ਲਿਆ। ਹੁਣ ਉਹਨੂੰ ਵੀ ਮਰਿਆਦਾ ਯਾਦ ਆ ਗਈ, ਰਹਿਤ ਮਰਿਆਦਾ, ਇਹ ਡੇਰਿਆਂ ਦੀਆਂ ਆਪਣੀਆਂ ਮਰਿਆਦਾਵਾਂ ਅਸੀਂ ਨਹੀਂ ਮੰਨਦੇ ਔਰ ਇਹ ਪੰਥ ਪ੍ਰਵਾਨਿਤ ਤੇ ਇਹ ਉਹ ਸਾਰੇ ਜਿਹੜੇ ਨੇ ਕੋਈ ਕਿਸੇ ਦੀ ਖੇਡ ਖੇਡ ਰਿਹਾ, ਕੋਈ ਕਿਸੇ ਦੀ ਖੇਡ ਖੇਡ ਰਿਹਾ।
ਜੀ।
ਸੋ ਕਈ ਵਾਰ ਮਨ ਦੁਖੀ ਵੀ ਹੁੰਦਾ ਦੇਖ ਕੇ ਕਿ ਵੀ ਅਸੀਂ ਰੋਜ਼ਾਨਾ ਗੱਲਾਂ ਕਰਦੇ ਹਾਂ, ਕਦੇ ਕੋਈ ਚੰਗੀ ਗੱਲ ਹੁੰਦੀ ਹੈ, ਇੱਕ ਹੋਪ ਨਜ਼ਰ ਆਉਂਦੀ ਹੈ, ਫਿਰ ਦੇਖਦੇ ਹਾਂ ਕਿ ਭਾਈ ਇਹ ਕਿਹਦੇ ਕਿਹਦੇ ਜਿਹਦੇ ਵੱਲ ਨਜ਼ਰ ਮਾਰੋ, ਕਿਹਦੇ ਪਿੱਛੇ ਕੌਣ ਹੈ। ਤੁਹਾਨੂੰ ਇੱਕ ਦੋ ਵਾਰੀ ਥੋੜ੍ਹਾ ਜਿਹਾ ਹੀ ਜਦੋਂ ਕਹਿੰਦੇ ਨੇ ਵੀ ਸਕਿਨ ਪੀਲ ਕਰੋ ਤੇ ਥੱਲੋਂ ਸ਼ੁੱਧ ਕੋਈ RSS ਨਿਕਲਦਾ ਹੈ, ਕੋਈ ਕਾਂਗਰਸਾਈਟ ਨਿਕਲਦਾ ਹੈ, ਕੋਈ ਕਿਸੇ ਦਾ ਟੁਚਾ ਨਿਕਲਦਾ ਹੈ, ਕੋਈ ਕਿਸੇ ਦਾ ਨਿਕਲਦਾ। ਔਰ ਇਹ ਸਾਰੇ ਦੇ ਵਿੱਚ ਹੀ ਕੌਮ ਦੀ ਐਨਰਜੀ ਵੀ, ਕੌਮ ਨੂੰ ਤਾਂ ਉਹਨਾਂ ਨੇ ਉਲਝਾਇਆ ਹੀ ਹੋਇਆ, ਲੇਕਿਨ ਫਿਰ ਆਮ ਸਧਾਰਨ ਸਿੱਖ ਕਈ ਵਾਰੀ ਹੋ ਜਾਂਦਾ ਵੀ ਕਿਹਦੇ ਤੇ ਇਤਬਾਰ ਕਰੀਏ।
ਜੀ।
ਧਰਮ ਦੀ ਦੁਨੀਆ 'ਚ ਕਿਸ ਕਿਸਮ ਦਾ ਖਿਲਾਰਾ ਆ। ਵਰਜੀਨੀਆ 'ਚੋਂ ਕੁਲਦੀਪ ਸਿੰਘ ਮਸੰਦ ਜਾਂ ਅੰਮ੍ਰਿਤ ਦੀਆਂ ਬਾਣੀਆਂ ਬਦਲਣ ਦਾ, ਹੁਣ ਉੱਥੇ ਸੰਗਤ ਔਰ ਕੁਛ ਨਿਊਯਾਰਕ ਤੋਂ ਵੀ ਜਾਂਦੇ ਨੇ, ਹਰ ਐਤਵਾਰ ਪ੍ਰੋਟੈਸਟ ਹੁੰਦਾ ਹੈ ਉਹਦੇ ਉਸ ਪ੍ਰਾਈਵੇਟ ਜਾਇਦਾਦ ਦੇ ਬਾਹਰ, ਜਿਹਨੂੰ ਉਹਨੇ ਗੁਰਦੁਆਰੇ ਦਾ ਨਾਂ ਦੇ ਕੇ ਜਿਹੜਾ ਐਡਾ ਕੁਕਰਮ ਕੀਤਾ।
ਜੀ।
ਪਰ ਕੁੱਲ ਮਿਲਾ ਕੇ ਐਨਰਜੀ ਕਿੱਧਰ ਜਾ ਰਹੀ ਹੈ ਔਰ ਕਿਹਨਾਂ ਗੱਲਾਂ ਦੇ ਵਿੱਚ ਸਾਨੂੰ ਉਲਝਾਇਆ ਹੋਇਆ। ਸੋ ਇਹਨਾਂ ਦਾ ਵੀਰ ਸ਼ਰਨਜੀਤ ਸਿੰਘ ਜੀ ਦਾ ਬਹੁਤ ਬਹੁਤ ਸ਼ੁਕਰੀਆ, ਇਹਨਾਂ ਨੇ ਸਾਨੂੰ ਲਿਖਿਆ ਕੈਨੇਡਾ ਤੋਂ।
ਜੀ ਡਾਕਟਰ ਸਾਹਿਬ, ਲੈਣੇ ਬ੍ਰੇਕ। ਵਿਊਅਰਸ, ਤੁਸੀਂ ਸਾਡੇ ਨਾਲ ਇਸ ਤਰ੍ਹਾਂ ਬਣੇ ਰਹੋ, ਮਿਲਦੇ ਹਾਂ ਆਫਟਰ this short break.